ਹਾਂਜੀ, ਕੀ ਹਾਲ ਚਾਲ ਹੈ ਜੀ? ਅਤੇ ਅੱਜ ਆਪਾਂ ਬਣਾਵਾਂਗੇ ਨਦਰ ਦਾ ਪਾਸਤਾ। ਨਦਰ ਦਾ ਪਾਸਤਾ ਆਪਾਂ ਕਿੱਦਾਂ ਬਣਾਉਂਦੇ ਹਾਂ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਅਤੇ ਆਪਾਂ ਗੈਸ ਔਨ ਕੀਤੀ ਹੋਈ ਸੀਗੀ ਅਤੇ ਪਾਣੀ ਆਪਾਂ ਰੱਖਿਆ ਹੋਇਆ ਉੱਪਰ, ਅਤੇ ਪਾਣੀ ਆਪਣਾ ਉਬਲ ਗਿਆ। ਅਤੇ ਇੱਦਾਂ ਪਾਣੀ ਉਬਲਦੇ 'ਚ ਆਪਾਂ ਪਾਵਾਂਗੇ ਨਦਰ ਦਾ ਪਾਸਤਾ। ਨਦਰ ਦਾ ਅਸੀਂ ਨਦਰ ਦਾ ਪਾਸਤਾ ਕਿੱਦਾਂ ਬਣਾਉਂਦੇ ਹਾਂ, ਉਹ ਦੇਖਦੇ ਹਾਂ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਵੀਡੀਓ 'ਚ। ਅਤੇ ਆਹ ਰੱਖ ਦਿੱਤਾ ਆਪਾਂ ਪਾਸਤਾ, ਹੁਣ ਬਾ ਪਾਸਤਾ ਲੱਗ ਗਿਆ ਆਪਣਾ ਉਬਲਣ। ਅਤੇ ਜਦ ਤੱਕ ਪਾਸਤਾ ਉਬਲਦਾ ਤਦ ਤੱਕ ਆਪਾਂ ਥੋੜ੍ਹੀ ਸੋਸ ਤਿਆਰ ਕਰਦੇ ਹਾਂ। ਅਤੇ ਆ ਜਾਓ ਫਿਰ, ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿੱਦਾਂ ਕੱਲ੍ਹ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿੱਤਾ, ਉੱਦਾਂ ਹੀ ਸਾਡੀ ਅੱਜ ਪਾਸਤੇ ਵਾਲੀ ਵੀਡੀਓ ਨੂੰ ਜ਼ਰੂਰ ਪਿਆਰ ਦਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਨਦਰ ਦਾ ਪਾਸਤਾ ਆਪਾਂ ਕਿੱਦਾਂ ਤਿਆਰ ਕਰਦੇ ਹਾਂ। ਹੁਣ ਆਪਾਂ ਪਾਸਤਾ ਦੇ ਵਿੱਚ ਤੁਹਾਨੂੰ ਦਿਖਾਈ ਦਿੱਤਾ, ਪਾ ਦਿੱਤਾ, ਪਾਸਤਾ ਉਬਲਣ ਲੱਗ ਗਿਆ। ਅਤੇ ਹੁਣ ਆਪਾਂ ਤਿਆਰ ਕਰਦੇ ਹਾਂ ਨਦਰ ਦਾ, ਕੀ ਕਹਿੰਦੇ ਆ, ਉਹ ਸੋਸ ਤਿਆਰ ਕਰਦੇ ਹਾਂ ਨਦਰ ਦੀ ਪਾਸਤੇ ਦੀ। ਅਤੇ ਆਜੋ ਆਜੋ ਫਿਰ ਕਰੀਏ ਤਿਆਰ ਪਾਸਤੇ ਦੀ ਸੋਸ। ਨਦਰ ਦਾ ਸੋਸ ਤਿਆਰ ਕਰਨ ਵਾਸਤੇ ਨਦਰ ਦੇ ਪਾਸਤੇ ਦੀ, ਉਹਦੇ ਵਿੱਚ ਆਪਾਂ ਪਾਇਆ ਦੇਸੀ ਘੀ, ਦੇਸੀ ਘੀ ਦਾ ਤੜਕਾ ਲਾਵਾਂਗੇ ਇਹਦੇ 'ਚ ਆਪਾਂ। ਅਤੇ ਅਸੀਂ ਇੱਦਾਂ ਪਾਸਤਾ ਬਣਾਉਂਦੇ ਨਦਰ ਦਾ। ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਦੇਸੀ ਘੀ ਦਾ ਤੜਕਾ ਲਾਵਾਂਗੇ, ਮਤਲਬ ਕਿ ਤੜਕਾ ਤਾਂ ਕੀ ਲਾਉਣਾ, ਬਸ ਸੋਸ। ਇਹਦੇ 'ਚ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਥੋੜ੍ਹਾ ਜਿਹਾ ਲੂਣ ਪਾਵਾਂਗੇ, ਵਿੱਚ ਪਾਵਾਂਗੇ ਪਾਨਾ ਅਤੇ ਵਿੱਚ ਪਾਵਾਂਗੇ ਸੋਸ। ਅਤੇ ਆਪਾਂ ਕਰਦੇ ਹਾਂ। ਇੱਧਰ ਆਪਣਾ ਪਾਸਤਾ ਹੋ ਰਿਹਾ ਤਿਆਰ। ਅਤੇ ਅਸੀਂ ਤਾਂ ਇੱਦਾਂ ਬਣਾਉਂਦੇ ਹਾਂ। ਅਸੀਂ ਨਦਰ ਦਾ ਨਦਰ ਮਿਰਚ ਨਹੀਂ ਨਾ ਖਾਂਦਾ ਹੈਗਾ, ਅਤੇ ਇਸ ਕਰਕੇ ਅਸੀਂ ਮਿਰਚ ਨਹੀਂ ਪਾਉਂਦੇ ਹੈਗੇ ਪਾਸਤੇ 'ਚ। ਘੇ ਪਾਇਆ ਅਤੇ ਘੇ ਦੇ ਵਿੱਚ ਹੀ ਆਪਾਂ ਸਿੱਟ ਦਾਂਗੇ ਆਹ ਲੂਣ ਮਿਰਚ। ਇਹਦੇ ਵਿੱਚ ਹੀ ਆਪਾਂ ਥੋੜ੍ਹੀ ਜਿਹੀ ਸੋਸ ਪਾ ਦਾਂਗੇ। ਓ ਮਾਈ ਗੋਡ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਸੋਸ, ਕਿਉਂਕਿ ਮਿਰਚਾਂ ਨਹੀਂ ਨਾ ਖਾਂਦਾ ਹੈਗਾ, ਇਸ ਕਰਕੇ ਆਪਾਂ ਸੋਸ ਪਾਵਾਂਗੇ ਵਿੱਚ ਥੋੜ੍ਹੀ ਜਿਹੀ। ਅਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਆਹ ਕਾਲੀਆਂ ਮਿਰਚਾਂ, ਚਾਰ ਕੁ ਦਾਣੇ ਪਾਵਾਂਗੇ, ਜੋ ਕਿੰਨਾ ਸੋਹਣਾ ਕਲਰ ਆ ਰਿਹਾ। ਬਸ ਥੋੜ੍ਹੀ ਜਿਹੀਆਂ ਪਾਉਣੀਆਂ ਕਾਲੀਆਂ ਮਿਰਚਾਂ, ਬਸ ਨਾਮ ਹੀ ਕਰਨਾ ਕਿਉਂਕਿ ਖਾਂਦਾ ਨਹੀਂ ਨਾ ਹੈਗਾ। ਅਤੇ ਥੋੜ੍ਹੀ ਜਿਹੀ ਮੇਰੀ ਫਿਰ ਗੱਲ ਹੈ ਕਿ ਥੋੜ੍ਹੀ ਸੋਸ ਹੋਰ ਪਾ ਦਾਂ।
ਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਆਪਾਂ ਪਾਨਾ ਐਡ ਕਰਾਂਗੇ। ਬਸ ਇੰਨਾ ਕੁ ਕੰਮ ਆ। ਆਹ ਹੋ ਜੂਗਾ ਆਪਣਾ ਤੜਕਾ ਰੈਡੀ। ਹੁਣ ਇਹ ਜਦੋਂ ਜਦੋਂ ਇਹ ਘੀ ਛੱਡ ਜੂਗਾ, ਸਮਝ ਲਓ ਆਪਣਾ ਤੜਕਾ ਹੋ ਜੂਗਾ ਰੈਡੀ। ਤੇ ਇਹਨੂੰ ਥੋੜ੍ਹੀ ਫਲੇਮ 'ਤੇ ਆਪਾਂ ਇਹਨੂੰ ਆਪਾਂ ਕਰ ਦਿੰਦੇ ਹਾਂ, ਥੋੜ੍ਹਾ ਜਿਹਾ ਬਣ ਜੂਗਾ ਤੜਕਾ। ਗੈਸ ਆਪਾਂ ਸਲੋ ਕੀਤੀ ਹੋਈ ਆ। ਇੱਧਰ ਆਪਾਂ ਦੇਖਦੇ ਹਾਂ ਪਾਸਤਾ, ਪਾਸਤਾ ਵੀ ਆਪਣਾ ਉਬਲਦਾ ਪਿਆ ਆ। ਸੋਸ ਤੇ ਆਪਣੀ ਰੇ ਸੋਸ ਤੇ ਆਪਣੀ ਰੈਡੀ ਹੋ ਗਈ ਆ। ਆਹ ਦੇਖੋ, ਘੀ ਛੱਡ ਦਿੱਤਾ ਇਹਨੇ। ਤੇ ਹੁਣ ਇਹਦੇ 'ਚ ਆਪਾਂ ਪਾਸਤਾ ਐਡ ਕਰ ਲਾਂਗੇ। ਪਾਸਤਾ ਇਹ ਬਣਨ 'ਚ ਬਹੁਤ ਟਾਈਮ ਲੱਗਦਾ ਹੈ, ਤੇ ਜਦੋਂ ਬਣ ਗਿਆ ਤਾਂ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਆਪਾਂ ਕਿੱਦਾਂ ਮਿਕਸ ਕੀਤਾ ਹੈ। ਤਦ ਤੱਕ ਲਈ ਵੀਡੀਓ ਦੇ ਨਾਲ ਬਣੇ ਰਹੋ ਤੇ ਜੁੜੇ ਰਹੋ। ਹਾਂਜੀ ਦੋਸਤੋ, ਜਿੱਦਾਂ ਕਿ ਆਪਣਾ ਪਾਸਤਾ ਬਣ ਕੇ ਤਿਆਰ ਹੋ ਚੁੱਕਿਆ, ਹੁਣ ਇਹਨੂੰ ਆਪਾਂ ਪਾਣੀ ਚੋਂ ਕੱਢ ਲੈਂਦੇ ਹਾਂ। ਤੇ ਪਾਸਤੇ ਨੂੰ ਆਪਾਂ ਪਾਣੀ 'ਚ ਛਾਣ ਲੈਣਾ। ਮੇਰੇ ਵਾਂਗੂ ਗਲਤੀ ਨਾ ਕਰਿਓ ਇੱਦਾਂ, ਮੈਂ ਗਲਤੀ ਕਰ ਰਿਹਾ। ਇੱਦਾਂ ਨਹੀਂ ਛਾਣਨਾ ਹੈਗਾ, ਉਹਦੇ 'ਚ ਛਾਣਨਾ। ਪਾਸਤਾ ਆਪਾਂ ਲਿਆ ਛਾਣ। ਪਾਸਤਾ ਆਪਾਂ ਛਾਣ ਲਿਆ ਤੇ ਪਾਸਤੇ ਨੂੰ ਆਪਾਂ ਪਾ ਲਾਂਗੇ ਇਹਦੇ 'ਚ, ਸੋਸ 'ਚ ਆਪਣੀ 'ਚ। ਤੇ ਫਿਰ ਆਪਾਂ ਨੂੰ ਪਾਸਤੇ ਨੂੰ ਕਰ ਲਾਂਗੇ ਮਿਕਸ। ਆਹ ਹੋ ਗਿਆ ਜੀ ਪਾਸਤਾ ਆਪਣਾ ਤਿਆਰ ਨਦਰ ਵਾਸਤੇ। ਤੇ ਹੁਣ ਆਪਾਂ ਖਵਾਉਂਦੇ ਹਾਂ ਨਦਰ ਨੂੰ। ਤੇ ਸਾਡਾ ਸਾਡਾ ਨਦਰ ਇੱਦਾਂ ਪਾਸਤਾ ਖਾਂਦਾ। ਤੇ ਅੱਜ ਤੁਹਾਨੂੰ ਦਿਖਾਇਆ ਆਪਾਂ ਨਦਰ ਦੇ ਪਾਸਤੇ ਦੀ ਰੈਸਪੀ, ਤੇ ਅਸੀਂ ਪਾਸਤਾ ਇੱਦਾਂ ਤਿਆਰ ਕਰਦੇ ਹਾਂ। ਤੇ ਜੇ ਸਾਡਾ ਇਹ ਸਾਡੀ ਇਹ ਛੋਟੀ ਜਿਹੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਜਲਦੀ ਮਿਲਾਂਗੇ ਆਪਾਂ ਤੁਹਾਡੇ ਨਾਲ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ। ਤੇ ਜਾਂਦੀ ਵਾਰ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਤਦ ਤੱਕ ਲਈ ਤਾਂ ਰੱਬ ਰਾਖਾ, ਗੁੱਡ ਬਾਏ, ਟੇਕ ਕੇਅਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।